ਤੇ ਇਹ ਸਾਰੀ ਜਿਹੜੀ ਟੀਮ ਹੈ, ਔਰ ਦੀਪਤੀ ਜੀ ਦੇਖੋ ਬਿਮਾਰ ਨੇ ਕਿਸ ਤਰੀਕੇ ਦੇ ਨਾਲ, ਲੇਕਿਨ ਇਹ ਵੀ ਆਏ ਨੇ। ਤਾਂ ਮੈਂ ਇਹੀ ਕਹਾਂਗਾ ਕਿ ਟੀਮ ਵੀ ਇਹਨਾਂ ਨੇ ਇਸ ਤਰੀਕੇ ਦੀ ਬਣਾਈ ਹੈ। ਮੈਂ ਵੀ ਉਸੇ ਟੀਮ ਦਾ ਇੱਕ ਹਿੱਸਾ, ਉਸੇ ਟੀਮ ਦਾ ਹਿੱਸਾ। ਮੇਰਾ ਬਾਕੀ ਸਾਰਾ ਚੀਜ਼ ਵੱਖਰਾ, ਪਿੰਗਲਵਾੜਾ ਮੇਰਾ ਪਰਿਵਾਰ ਹੈ, ਉਸ ਪਰਿਵਾਰ ਦਾ ਇੱਕ ਮੈਂ ਹਿੱਸਾ। ਤੇ ਤਾਂ ਹੀ ਬੀਬੀ ਜੀ ਨੇ ਮੇਰੀ ਜ਼ਿੰਮੇਵਾਰੀ ਲਗਾਈ। ਸਰਦਾਰ ਰਾਜਵੀਰ ਸਿੰਘ ਜੀ ਨੇ, ਡਾਕਟਰ ਸਾਹਿਬ ਨੇ ਮੈਨੂੰ ਕਿਹਾ ਕਿ ਧੰਨਵਾਦ ਕਰਨਾ ਹੈ ਆਈ ਹੋਈ ਸੰਗਤ। ਧੰਨਵਾਦ ਤਾਂ ਮੈਂ ਕਰ ਹੀ ਨਹੀਂ ਸਕਦਾ ਹੂੰ। ਤੁਸੀਂ ਇੱਕ ਇੱਕ ਕਦਮ ਤੋਂ ਚੱਲ ਕੇ ਆਏ ਹੋ, ਸਾਡੇ ਸਿਰ ਮੱਥੇ। ਮੈਂ ਇਹੀ ਕਹਾਂਗਾ ਕਿ ਭਗਤ ਪੂਰਨ ਸਿੰਘ ਜੀ ਦੇ ਬਾਰੇ ਆਪਣੇ ਬੱਚਿਆਂ ਨੂੰ, ਇੱਕ ਇੱਕ ਬੱਚੇ, ਦੋ ਦੋ ਬੱਚੇ, ਚਾਰ ਚਾਰ ਬੱਚੇ, ਆਪਣਾ ਹੋਵੇ, ਗੁਆਂਢੀ ਦਾ ਹੋਵੇ, ਸਕੂਲ ਦੇ ਵਿੱਚ ਤੁਸੀਂ ਹੋ, ਸਾਰੇ ਬੱਚਿਆਂ ਨੂੰ ਇਹਨਾਂ ਦੀ ਜੀਵਨੀ ਦੇ ਬਾਰੇ, ਇਹਨਾਂ ਨੇ ਜੋ ਕੀਤਾ।